ਦੋਸਤੋ ਕਈ ਵਾਰ ਜ਼ਿੰਦਗੀ ਵਿੱਚ ਅਜਿਹੇ ਮੋੜ ਆਉਂਦੇ ਨੇ ਜਿੱਥੇ ਸਾਨੂੰ ਲੱਗਦਾ ਹੈ ਕਿ ਇਨਸਾਫ਼ ਮੂੰਹ ਮੋੜ ਚੁੱਕਾ ਹੈ ਜਿਹੜੇ ਧੋਖੇਬਾਜ਼ ਨੇ ਉਹ ਆਰਾਮ ਦੀ ਜ਼ਿੰਦਗੀ ਜੀ ਰਹੇ ਨੇ ਤੇ ਜਿਹੜੇ ਸੱਚੇ ਨੇ ਉਹ ਮੁਸੀਬਤਾਂ ਨਾਲ ਜੂਝ ਰਹੇ ਨੇ ਪਰ ਇਹ ਆੰਤਮ ਪੜਾਅ ਨਹੀਂ ਹੈ ਕਿਉਂਕਿ ਸਮਾਂ ਹਮੇਸ਼ਾ ਬਦਲਦਾ ਰਹਿੰਦਾ ਹੈ ਤੇ ਕਰਮ ਆਪਣਾ ਹਿਸਾਬ ਕਦੇ ਨਾ ਕਦੇ ਲੈ ਹੀ ਲੈਂਦੇ ਨੇ ਅਸੀਂ ਅਕਸਰ ਦੇਖਦੇ ਹਾਂ ਕਿ ਜਿਹੜੇ ਕਿਸੇ ਦਾ ਹੱਕ ਮਾਰਦੇ ਨੇ ਉਹ ਸ਼ੁਰੂਆਤ ਵਿੱਚ ਤਾਂ ਜਿੱਤਦੇ ਹੋਏ ਲੱਗਦੇ ਨੇ ਪਰ ਆਖਰ ਵਿੱਚ ਉਹਨਾਂ ਦੇ ਹੀ ਕਰਮ ਉਹਨਾਂ ਦਾ ਗਲਾ ਫੜ ਲੈਂਦੇ ਨੇ ਬਹੁਤ ਵਾਰ ਜਦੋਂ ਇਨਸਾਫ ਦਾ ਕੋਈ ਰਾਹ ਨਜ਼ਰ ਨਹੀਂ ਆਉਂਦਾ ਤਾਂ ਉੱਥੇ ਕਿਸੇ ਅਣਜਾਣ ਤਾਕਤ ਦੀ ਦਖਲ ਅਸਲ ਹਕੀਕਤ ਨੂੰ ਸਾਹਮਣੇ ਲੈ ਆਉਂਦੀ ਹੈ ਅੱਜ ਦੀ ਕਹਾਣੀ ਵੀ ਤੁਹਾਨੂੰ ਇਹੀ ਸਮਝਾਏਗੀ ਕਿ ਚੰਗਾ ਕਰਮ ਦੇਰ ਜਾਂ ਸਵੇਰ ਆਪਣਾ ਫਲ ਦੇ ਕੇ ਰਹਿੰਦਾ ਹੈ ਤੇ ਮੰਦਾ ਕਰਮ ਆਪਣੇ ਨਤੀਜੇ ਤੱਕ ਜ਼ਰੂਰ ਪਹੁੰਚਾਉਂਦਾ ਹੈ ਸੋ ਇਸ ਦਿਲਚਸਪ ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਿਓ ਅੱਜ ਤੋਂ ਕਰੀਬ 500 ਸਾਲ ਪਹਿਲਾਂ ਦੀ ਗੱਲ ਹੈ ਕਿਸੇ ਸ਼ਹਿਰ ਦੀ ਇੱਕ ਬਸਤੀ ਵਿੱਚ ਇੱਕ ਟੁੱਟਿਆ ਫੁੱਟਿਆ ਤੇ ਖਸਤਾ ਹਾਲ ਮਕਾਨ ਸੀ ਜਿਸ ਵਿੱਚ ਇੱਕ ਗਰੀਬ ਤੇ ਬੇਬਸ ਮੁਸਲਮਾਨ ਦਰਵੇਸ਼ ਰਹਿੰਦਾ ਸੀ ਭੁੱਖ ਤੇ ਤੰਗੀ ਦਾ ਇਹ ਹਾਲ ਸੀ ਕਿ ਉਹਦੀਆਂ ਗੱਲਾਂ ਪਿਚਕੀਆਂ ਹੋਈਆਂ ਰੰਗ ਕਾਲਾ ਤੇ ਹੱਡੀਆਂ ਸਾਫ਼ ਨਜ਼ਰ ਆ ਰਹੀਆਂ ਸੀ ਕੱਪੜਿਆਂ ਦਾ ਕੋਈ ਹਿੱਸਾ ਇਦਾਂ ਦਾ ਨਹੀਂ ਸੀ ਜਿੱਥੇ ਰਫੂ ਨਾ ਲੱਗਿਆ ਹੋਵੇ ਪਰ ਫਿਰ ਵੀ ਉਹ ਬਹੁਤ ਸਬਰ ਵਾਲਾ ਤੇ ਹੌਸਲੇ ਦਾ ਪੱਕਾ ਸੀ ਉਹ ਹਮੇਸ਼ਾ ਰੱਬ ਅੱਗੇ ਇਹੀ ਅਰਦਾਸ ਕਰਦਾ ਕਿ हे ਸਾਰੀ ਦੁਨੀਆ ਦੇ ਮਾਲਕ ਜੇ ਤੂੰ ਮੈਨੂੰ ਕਮਜ਼ੋਰ ਤੇ ਬੇਵਸ ਪੈਦਾ ਕੀਤਾ ਹੈ ਤਾਂ ਮੈਨੂੰ ਬਿਨਾਂ ਮਿਹਨਤ ਦੇ ਰੋਜ਼ੀ ਰੋਟੀ ਅਦਾ ਕਰ ਦੇ ਸਵੇਰ ਤੋਂ ਸ਼ਾਮ ਤੱਕ ਉਹ ਰੱਬ ਅੱਗੇ ਇਹੀ ਅਰਦਾਸਾਂ ਕਰਦਾ ਰਹਿੰਦਾ ਕਿ हे ਮੇਰੇ ਰੱਬਾ ਮੈਂ ਤੇਰੇ ਤੋਂ ਬਿਨਾਂ ਕਿਸੇ ਹੋਰ ਤੋਂ ਨਹੀਂ ਮੰਗਦਾ ਤੂੰ ਮੇਰੇ ਉੱਪਰ ਐਸੀ ਮਿਹਰ ਕਰ ਦੇ ਕਿ ਮੈਂ ਤੇਰੇ ਤੋਂ ਸਿਵਾਏ ਕਿਸੇ ਹੋਰ ਅੱਗੇ ਹੱਥ ਨਾ ਫੇਲਾਵਾਂ ਉਹ ਦਰਵੇਸ਼ ਸਾਲਾਂ ਤੱਕ ਇਹੀ ਦੁਆ ਕਰਦਾ ਰਿਹਾ ਇਦਾਂ ਹੀ ਗਵਾਂਢ ਦੇ ਕੁਝ ਲੋਕ ਉਹਦੀ ਹਾਲਤ ਤੇ ਤਰਸ ਖਾ ਕੇ ਕੁਝ ਨਾ ਕੁਝ ਖਾਣ ਲਈ ਦੇ ਦਿੰਦੇ ਜਿਸ ਨਾਲ ਉਹਦੇ ਪੇਟ ਦੀ ਅੱਗ ਬੁੱਝ ਜਾਂਦੀ ਦੂਜੇ ਪਾਸੇ ਕੁਝ ਲੋਕ ਉਹਦਾ ਮਜ਼ਾਕ ਵੀ ਉਡਾਉਂਦੇ ਤੇ ਬੋਲਦੇ ਇਹ ਫਕੀਰ ਕੀ ਅਜੀਬ ਬਕਵਾਸ ਕਰਦਾ ਰਹਿੰਦਾ ਹੈ ਇਸ ਦੀ ਰੱਬ ਨਾਲ ਜ਼ਬਰਦਸਤੀ ਤਾਂ ਦੇਖੋ ਲੱਗਦਾ ਹੈ ਕਿਸੇ ਨੇ ਇਹਨੂੰ ਭੰਗ ਪਲਾ ਦਿੱਤੀ ਹੈ ਪਲਾ ਰੋਜ਼ੀ ਰੋਟੀ ਕਮਾਉਣ ਦਾ ਇਹ ਵੀ ਕੋਈ ਤਰੀਕਾ ਹੈ ਰੋਜ਼ੀ ਕਮਾਉਣ ਲਈ ਤਾਂ ਚੰਗੀ ਖਾਸੀ ਮਿਹਨਤ ਕਰਨੀ ਪੈਂਦੀ ਹੈ ਵੱਡੇ ਵੱਡੇ ਪੀਰ ਪੈਗੰਬਰ ਵੀ ਇਸ ਦੁਨੀਆ ਵਿੱਚ ਆਏ ਪਰ ਰੋਜ਼ੀ ਕਮਾਉਣ ਲਈ ਉਹਨਾਂ ਨੂੰ ਵੀ ਸਖਤ ਮਿਹਨਤ ਕਰਨੀ ਪਈ ਫਿਰ ਇਹ ਨਕੰਮਾ ਕਿਵੇਂ ਸਮਝ ਬੈਠਾ ਕਿ ਬਿਨਾ ਮਿਹਨਤ ਤੇ ਵਪਾਰ ਦੇ ਆਪਣੀ ਝੋਲੀ ਦੌਲਤ ਨਾਲ ਭਰ ਲਵੇਗਾ ਅਜਿਹਾ ਖਜ਼ਾਨਾ ਤਾਂ ਦੁਨੀਆ ਵਿੱਚ ਕਿਸੇ ਨੂੰ ਵੀ ਨਹੀਂ ਮਿਲਿਆ ਕੋਈ ਹੱਸਦੇ ਹੱਸਦੇ ਮਜ਼ਾਕ ਵਿੱਚ ਦਰवेश ਨੂੰ ਕਹਿ ਦਿੰਦਾ ਕਿ ਹਜ਼ੂਰ ਜੇਕਰ ਖਜ਼ਾਨਾ ਤੇਰੇ ਹੱਥ ਲੱਗ ਗਿਆ ਤਾਂ ਸਾਨੂੰ ਵੀ ਕੁਝਕ ਦਾਨ ਜ਼ਰੂਰ ਦੇ ਦਿਓ ਪਰ ਉਹ ਮਸਤ ਮਲੰਗ ਆਪਣੀ ਧੰਨ ਦਾ ਪੱਕਾ ਸੀ ਲੋਕਾਂ ਦੇ ਤਾਨਿਆਂ ਤੇ ਟੀਚਰਾਂ ਦੇ ਬਾਵਜੂਦ ਵੀ ਉਹਦੀਆਂ ਰੱਬ ਅੱਗੇ ਅਰਦਾਸਾਂ ਘਟਣਾ ਹੋਈਆਂ ਇੱਕ ਰਾਤ ਉਸਨੇ ਅਰਦਾਸਾਂ ਦੀ ਅਜਿਹੀ ਤਾਰ ਬੰਨੀ ਕਿ ਅਰਦਾਸਾਂ ਕਰਦੇ ਕਰਦੇ ਸਵੇਰ ਹੋ ਗਈ ਪਰ ਫਿਰ ਵੀ ਉਹ ਆਪਣੀਆਂ ਅਰਦਾਸਾਂ ਰਟੇ ਹੀ ਜਾ ਰਿਹਾ ਸੀ ਅਚਾਨਕ ਉਸਨੇ ਵੇਖਿਆ ਕਿ ਇੱਕ ਮੋਟੀ ਜੀ ਗਾਂ ਨੇ ਸਿੰਘ ਮਾਰ ਕੇ ਉਹਦੇ ਘਰ ਦਾ ਦਰਵਾਜ਼ਾ ਤੋੜ ਦਿੱਤਾ ਸਿੱਧੀ ਉਹਦੇ ਵਿਹੜੇ ਵਿੱਚ ਆ ਖੜੀ ਹੋਈ ਹੁਣ ਮੁਸਲਮਾਨ ਦਰਵੇਸ਼ ਨੇ ਜਦੋਂ ਗਾਂ ਨੂੰ ਦੇਖਿਆ ਤਾਂ ਉਸ ਦਾ 사ਜਦੇ ਵਿੱਚ ਸਿਰ ਝੁਕ ਗਿਆ ਤੇ ਉਹ ਖੁਦਾ ਦਾ ਸ਼ੁਕਰ ਕਰਨ ਲੱਗ ਪਿਆ ਐ ਮੇਰੇ ਖੁਦਾ ਆਖਰ ਤੂੰ ਮੇਰੀਆਂ ਦੁਆਵਾਂ ਨੂੰ ਸੁਣ ਹੀ ਲਿਆ ਤੂੰ ਮੈਨੂੰ ਰਿਜ਼ਕ ਦੇ ਤੌਰ ਤੇ ਇੱਕ ਮੋਟੀ ਤੇ ਗੋਸ਼ਤ ਨਾਲ ਲੱਦੀ ਹੋਈ ਗਾਂ ਭੇਜ ਦਿੱਤੀ ਹੁਣ ਕਿਉਂਕਿ ਇਸਲਾਮ ਧਰਮ ਵਿੱਚ ਗਾਂ ਦਾ ਮਾਸ ਖਾਧਾ ਜਾਂਦਾ ਹੈ ਤੇ ਉਹ ਫਕੀਰ ਉਸ ਗਾਂ ਨੂੰ ਨਿਹਾਰਦਾ ਗਿਆ ਤੇ ਵਾਰ-ਵਾਰ ਖੁਦਾ ਦਾ ਸ਼ੁਕਰ ਕਰ ਰਿਹਾ ਸੀ ਉਹ ਦਿਲ ਵਿੱਚ ਸੋਚਣ ਲੱਗਾ ਕਿੰਨੀ ਸੋਹਣੀ ਗਾਂ ਐ ਇਹਦੇ ਚਮੜੇ ਦਾ ਗਲੀਚਾ ਬਣਾਵਾਂਗਾ ਇਹਦੇ ਸਿੰਗਾ ਦਾ ਸੁਰਮਾ ਬਣਾਵਾਂਗਾ ਇਹਦੇ ਅੰਦੇ ਗੋਸ਼ਤ ਨੂੰ ਗਰੀਬਾਂ ਵਿੱਚ ਵੰਡਾਂਗਾ ਕੁਝ ਉਹਨਾਂ ਲੋਕਾਂ ਨੂੰ ਵੀ ਦੇ ਦੇਵਾਂਗਾ ਜਿਹੜੇ ਮੇਰਾ ਮਜ਼ਾਕ ਉਡਾਉਂਦੇ ਸੀ ਟੀਚਰਾਂ ਕਰਦੇ ਸੀ ਤੇ ਬਾਕੀ ਬਚਿਆ ਹੋਇਆ ਗੋਸ਼ਤ ਮੈਂ ਆਪ ਖੁਸ਼ੀ-ਖੁਸ਼ੀ ਖਾਵਾਂਗਾ ਤੇ ਆਪਣੇ ਕੋਲ ਰੱਖ ਲਵਾਂਗਾ ਇਹੀ ਸੋਚਾਂ ਸੋਚਦੇ ਉਸਨੇ ਛੁਰੀ ਚੁੱਕੀ ਤੇ ਬਿਨਾਂ ਕਿਸੇ ਝਿਜਕ ਦੇ ਗਾਂ ਨੂੰ ਕਤਲ ਕਰ ਦਿੱਤਾ ਇਹ ਫੇਰ ਉਸ ਨੂੰ ਰੇੜੇ ਉੱਤੇ ਲਾਦ ਕੇ ਕਸਾਈ ਦੇ ਕੋਲ ਲੈ ਗਿਆ ਤਾਂ ਜੋ ਕਸਾਈ ਉਸ ਨੂੰ ਕੱਟ ਕੇ ਟੁਕੜੇ ਕਰ ਦੇਵੇ ਕਸਾਈ ਹਲੇ ਆਪਣੇ ਔਜ਼ਾਰ ਤਿਆਰ ਕਰ ਹੀ ਰਿਹਾ ਸੀ ਕਿ ਅਚਾਨਕ ਇੱਕ ਬੰਦਾ ਆਪਣਾ ਸਿਰ ਪਿੱਟਦਾ ਚੀਕਦਾ ਚਲਾਉਂਦਾ ਉੱਥੇ ਆਵੜਿਆ ਉਸ ਨੇ ਦਰਵੇਸ਼ ਨੂੰ ਗਲਮੇ ਤੋਂ ਫੜ ਲਿਆ ਤੇ ਕਹਿਣ ਲੱਗਾ ਓਏ ਜ਼ਾਲਮਾ ਤੂੰ ਮੇਰੀ ਗਾਂ ਨੂੰ ਕਿਉਂ ਮਾਰ ਸੁੱਟਿਆ ਉਹ ਮੈਂਸ ਨੂੰ ਇੰਨੇ ਪਿਆਰ ਨਾਲ ਪਾਲਿਆ ਸੀ ਮੈਂ ਆਪਣੇ ਆਰਾਮ ਤੋਂ ਵੀ ਵੱਧ ਇਹਦੀ ਸੁੱਖ ਸੁਵਿਧਾ ਦਾ ਧਿਆਨ ਰੱਖਦਾ ਸੀ ਇਸ ਨੂੰ ਚੰਗਾ ਚਾਰਾ ਖਲਾਉਂਦਾ ਸੀ ਕਿੰਨੇ ਸਾਲ ਮੈਂ ਦੀ ਸੇਵਾ ਕੀਤੀ ਤੇ ਤੂੰ ਮੇਰੇ ਇੰਨੇ ਸਾਲਾਂ ਦੀ ਮਿਹਨਤ ਨੂੰ ਪਲ ਭਰ ਵਿੱਚ ਮਿੱਟੀ 'ਚ ਮਿਲਾ ਦਿੱਤਾ ਦੱਸ ਤੈਨੂੰ ਇਹ ਹੱਕ ਕਿਸ ਨੇ ਦਿੱਤਾ ਕਿ ਤੂੰ ਮੇਰੀ ਗਾਂ ਨੂੰ ਕਤਲ ਕਰ ਦੇਵੇਂ ਉਹ ਆਦਮੀ ਲਗਾਤਾਰ ਰੌਲਾ ਪਾਉਂਦਾ ਰਿਹਾ ਲੋਕ ਵੀ ਉਹਦੇ ਦੁੱਖ ਨੂੰ ਦੇਖ ਕੇ ਇਕੱਠੇ ਹੋ ਗਏ ਫਕੀਰ ਆਖਣ ਲੱਗਾ ਭਾਈ ਤੈਨੂੰ ਗਲਤਫਹਿਮੀ ਹੋਈ ਹੈ ਇਹ ਗਾਂ ਤੇਰੀ ਨਹੀਂ ਹੈ ਇਹ ਤਾਂ ਰੱਬ ਨੇ ਮੇਰੇ ਲਈ ਭੇਜੀ ਹੈ ਮੇਰੇ ਇੰਨੇ ਸਾਲਾਂ ਦੀ ਮਿਹਨਤ ਰੰਗ ਲਿਆਈ ਹੈ ਤੇ ਸਾਰੀ ਕਾਇਨਾਤ ਦੇ ਮਾਲਕ ਨੇ ਮੇਰੀ ਅਰਦਾਸ ਸੁਣੀ ਹੈ ਤੇ ਇਹ ਗਾਂ ਮੇਰੇ ਲਈ ਭੇਜੀ ਹੈ ਫਿਰ ਉਹ ਲੋਕਾਂ ਵੱਲ ਦੇਖ ਕੇ ਅੱਖਾਂ ਲੱਗਾ ਲੋਕੋ ਤੁਸੀਂ ਮੇਰੀਆਂ ਦਿਨ ਰਾਤ ਦੀਆਂ ਫਰਿਆਦਾਂ ਦੇ ਗਵਾਹ ਹੋ ਕਿ ਮੈਂ ਰੱਬ ਅੱਗੇ ਦਿਨ ਰਾਤ ਇਹ ਦੁਆ ਨਹੀਂ ਮੰਗਦਾ ਸੀ ਕਿ اے ਖੁਦਾ ਮੈਨੂੰ ਬਿਨਾਂ ਮਿਹਨਤ ਦੇ ਰੋਜ਼ੀ ਅਦਾ ਕਰ ਦੇ ਅੱਜ ਤਾਂ ਮੇਰੀ ਸਾਲਾਂ ਦੀ ਦੁਆ ਕਬੂਲ ਹੋਈ ਹੈ ਪਰ ਇਹ ਬੇਵਕੂਫ ਆਖ ਰਿਹਾ ਹੈ ਕਿ ਇਹ ਗਾਂ ਉਸ ਦੀ ਹੈ ਗਾਹ ਦਾ ਮਾਲਕ ਗੁੱਸੇ ਵਿੱਚ ਕਹਿਣ ਲੱਗਾ ਉਹ ਕੀ ਬਕਵਾਸ ਕਰ ਰਿਹਾ ਹੈ ਜਾਂ ਤਾਂ ਤੂੰ ਖੁਦ ਪਾਗਲ ਹੋ ਗਿਆ ਹੈ ਜਾਂ ਸਾਨੂੰ ਬੇਦਕੂਫ ਬਣਾ ਰਿਹਾ ਹੈ ਦਰਵੇਸ਼ ਕਹਿਣ ਲੱਗਾ ਮੇਰੇ ਕੋਲ ਤੇਰੀ ਇਹ ਬਕਵਾਸ ਦਾ ਸਿਰਫ ਇੱਕੋ ਇੱਕ ਜਵਾਬ ਹੈ ਤੇ ਉਹ ਇਹ ਹੈ ਕਿ ਇਹ ਗਾਂ ਮੇਰਾ ਰਿਜ਼ਕ ਹੈ ਜੋ ਮੇਰੇ ਖੁਦਾ ਨੇ ਸਾਲਾਂ ਦੀਆਂ ਦੁਆਵਾਂ ਦੇ ਬਾਅਦ ਮੈਨੂੰ ਭੇਜੀ ਇਸ ਲਈ ਮੈਂ ਇਸ ਨੂੰ ਕਤਲ ਕਰ ਦਿੱਤਾ ਗਾਂ ਦਾ ਮਾਲਕ ਗੁੱਸੇ ਵਿੱਚ ਤਲਮਲਾ ਉੱਠਿਆ ਤੇ ਕਹਿਣ ਲੱਗਾ ਕੀ ਤੂੰ ਇਹ ਦੁਆ-ਦੁਆ ਦੀ ਰੱਟ ਲਗਾ ਰਿਹਾ ਹੈ ਚੱਲ ਹੁਣ ਭੋਲਿਆ ਬਦਮਾਸ਼ਾ ਤੇਰਾ ਫੈਸਲਾ ਹੁਣ ਕਾਜ਼ੀ ਦੀ ਅਦਾਲਤ ਵਿੱਚ ਹੀ ਹੋਵੇਗਾ ਇਹ ਕਹਿ ਕੇ ਉਸਨੇ ਦਰਵੇਸ਼ ਨੂੰ ਦੋ ਚਾਰ ਮੁੱਕੇ ਵੀ ਮਾਰ ਦਿੱਤੇ ਗਾਂ ਦਾ ਮਾਲਕ ਦਰਵੇਸ਼ ਨੂੰ ਗਲੀਆਂ ਵਿੱਚ ਘੜੀਸ ਰਿਹਾ ਸੀ ਤੇ ਉੱਚੀ ਆਵਾਜ਼ ਵਿੱਚ ਆਖ ਰਿਹਾ ਸੀ ਕੋਈ ਲੋਕੋ ਜ਼ਰਾ ਇੱਧਰ ਦੇਖੋ ਇਸ ਚਲਾਕ ਫਕੀਰ ਦੀ ਬਕਵਾਸ ਤਾਂ ਸੁਣੋ ਇਹ ਮੇਰੀ ਗਾਂ ਖਾ ਗਿਆ ਤੇ ਅੱਗੋਂ ਆਖ ਰਿਹਾ ਹੈ ਕਿ ਇਹ ਇਸ ਨੂੰ ਦੁਆਵਾਂ ਨਾਲ ਮਿਲੀ ਜੇਕਰ ਦੁਨੀਆ ਦਾ ਕਾਨੂੰਨ ਇਹੀ ਹੁੰਦਾ ਤਾਂ ਸਿਰਫ ਅਰਦਾਸਾਂ ਕਰਨ ਵਾਲੇ ਹੀ ਦੁਨੀਆ ਦੇ ਦੌਲਤਮੰਦ ਹੋ ਜਾਂਦੇ ਸਾਰੇ ਅੰਨੇ ਤੇ ਫਕੀਰ ਅਮੀਰ ਬਣ ਜਾਂਦੇ ਪਰ ਹਕੀਕਤ ਤਾਂ ਇਹੀ ਹੈ ਕਿ ਉਹਨਾਂ ਨੂੰ ਤਾਂ ਬਸ ਭੀਖ ਹੀ ਮਿਲ ਸਕਦੀ ਹੈ ਜਿਹਦੇ ਨਾਲ ਉਹਨਾਂ ਦਾ ਗੁਜ਼ਾਰਾ ਹੋ ਜਾਵੇ ਲੋਕਾਂ ਨੇ ਵੀ ਗਾਂ ਦੇ ਮਾਲਕ ਨਾਲ ਸਹਿਮਤੀ ਜਿਤਾਈ ਤੇ ਆਖਣ ਲੱਗੇ ਇਹ ਆਦਮੀ ਸਹੀ ਕਹਿ ਰਿਹਾ ਹੈ ਇਹ ਦਰਵੇਸ਼ ਤਾਂ ਬੜਾ ਜ਼ਾਲਮ ਨਿਕਲਿਆ ਭਲਾ ਅਜਿਹਿਆਂ ਦੁਆਵਾਂ ਨਾਲ ਕੋਈ ਦੌਲਤਮੰਦ ਕਿਵੇਂ ਹੋ ਸਕਦਾ ਹੈ ਕੋਈ ਵੀ ਬੰਦਾ ਕਿਸੇ ਚੀਜ਼ ਦਾ ਮਾਲਕ ਉੱਥੇ ਹੀ ਹੋ ਸਕਦਾ ਜੇਕਰ ਉਸ ਨੂੰ ਖਰੀਦੇ ਜਾਂ ਭੀਖ ਨਾਲ ਹਾਸਲ ਕਰੇ ਵਸੀਅਤ ਵਿੱਚ ਮਿਲੇ ਜਾਂ ਫਿਰ ਕੋਈ ਖੁਸ਼ੀ-ਖੁਸ਼ੀ ਉਹਨੂੰ ਦੇ ਦੇਵੇ ਇਸ ਤੋਂ ਵੱਧ ਕੇ ਕੋਈ ਹੋਰ ਤਰੀਕਾ ਨਹੀਂ ਹੈ ਇਸ ਲਈ ਜਾਂ ਤਾਂ ਤੂੰ ਇਹ ਗਾਂ ਵਾਪਸ ਕਰ ਦੇ ਜਾਂ ਗਾਂ ਦੀ ਕੀਮਤ ਦੇ ਬਰਾਬਰ ਦੀ ਰਕਮ ਅਦਾ ਕਰ ਤੇ ਜੇ ਇਹ ਵੀ ਨਹੀਂ ਕਰ ਸਕਦਾ ਤਾਂ ਫਿਰ ਕੈਦਖਾਨੇ ਦੀ ਸੈਰ ਲਈ ਤਿਆਰ ਹੋ ਜਾ ਫਕੀਰ ਇਹ ਵਿਗੜਦੀ ਹਾਲਤ ਦੇਖ ਕੇ ਬੜਾ ਪਰੇਸ਼ਾਨ ਹੋ ਗਿਆ ਇਹ ਸਮਾਨ ਵਲ ਵੇਖ ਕੇ ਅੱਖਾਂ ਲੱਗਾ ਐ ਖੁਦਾ ਤੂੰ ਹੀ ਮੇਰੇ ਦਿਲ ਵਿੱਚ ਇਹ ਦੁਆ ਪੈਦਾ ਕੀਤੀ ਸੀ ਮੈਂ ਉਹ ਦੁਆਵਾਂ ਸੱਚੇ ਦਿਲ ਨਾਲ ਤੈਨੂੰ ਸਾਰੀ ਦੁਨੀਆ ਦਾ ਰੱਬ ਮੰਨ ਕੇ ਕੀਤੀਆਂ ਸੀ ਹੁਣ ਜਦੋਂ ਤੂੰ ਮੇਰੀ ਦੁਆ ਕਬੂਲ ਕਰ ਲਈ ਐ ਤੈਸ ਧੋਖੇ ਬਾਜ਼ ਨੇ ਮੈਨੂੰ ਅੰਨਾ ਆਖ ਦਿੱਤਾ ਮੇਰੇ ਰੱਬਾ ਤੂੰ ਜਾਣਦਾ ਐ ਕਿ ਇਹ ਸਭ ਇਸ ਦੀ ਚਾਲ ਐ ਪਹਿਲਾ ਮੈਂ ਕਦੋਂ ਅੰਨੇ ਪਣ ਵਿੱਚ ਦੁਆ ਕੀਤੀ ਸੀ ਮੈਂ ਤੇਰੇ ਸਿਵਾਏ ਕਿਸੇ ਤੋਂ ਭੀਖ ਨਹੀਂ ਮੰਗੀ ਅੰਨਾ ਤਾਂ ਉਹ ਹੁੰਦਾ ਐ ਜੋ ਆਪਣੀ ਨਦਾਨੀ ਵਿੱਚ ਲੋਕਾਂ ਤੋਂ ਮੰਗਦਾ ਫਿਰੇ। ਗਾਂ ਦਾ ਮਾਲਕ ਗੁੱਸੇ ਵਿੱਚ ਆ ਕੇ ਆਖਣ ਲੱਗਾ, "ਓਏ ਮੇਰੇ ਵੱਲ ਵੇਖ ਤੇ ਸੱਚੋ-ਸੱਚ ਦੱਸ, ਕੀ ਤੂੰ ਬਾਰ-ਬਾਰ ਅਸਮਾਨ ਵੱਲ ਵੇਖ ਰਿਹਾ ਹੈਂ? ਧੋਖੇ ਨਾਲ ਆਪਣਾ ਹੱਕ ਜਿਤਾਉਂਦਾ ਹੈ ਜਦੋਂ ਤੇਰਾ ਦਿਲ ਹੀ ਮਰ ਗਿਆ ਹੈ, ਤਾਂ ਤੂੰ ਕਿਹੜੇ ਮੂੰਹ ਨਾਲ ਅਸਮਾਨ ਵੱਲ ਵੇਖ ਰਿਹਾ ਹੈਂ?" ਸਾਰੇ ਸ਼ਹਿਰ ਵਿੱਚ ਇਹ ਖਬਰ ਫੈਲ ਗਈ। ਲੋਕ ਇਕੱਠੇ ਹੋਣ ਲੱਗੇ। ਗਾਂ ਦਾ ਮਾਲਕ ਲਗਾਤਾਰ ਦਰवेश ਨੂੰ ਕੜੀਸ ਰਿਹਾ ਸੀ। ਦਰवेश ਅਰਦਾਸਾਂ ਕਰ ਰਿਹਾ ਸੀ, "ਕਿਐ ਖੁਦਾ" ਹੁਣ ਤੂੰ ਹੀ ਮੈਨੂੰ ਇਸ ਮੁਸੀਬਤ ਤੋਂ ਨਜਾਦ ਦਵਾ ਐਨੇ ਵਿੱਚ ਉਹ ਲੋਕ ਕਾਜ਼ੀ ਸਾਹਿਬ ਕੋਲ ਪਹੁੰਚ ਗਏ ਕਾਜ਼ੀ ਸਾਹਿਬ ਬਹੁਤ ਨੇਕਦਿਲ ਇਨਸਾਨ ਸੀ ਗਾਂ ਦਾ ਮਾਲਕ ਤੁਰੰਤ ਅੱਗੇ ਵੱਧ ਕੇ ਕਹਿਣ ਲੱਗਾ ਕਾਜ਼ੀ ਸਾਹਿਬ ਮੇਰੀ ਗਾਂ ਭੱਜ ਕੇ ਇਹਦੇ ਘਰ ਵਿੱਚ ਚਲੀ ਗਈ ਤੇ ਇਸ ਦਰਿੰਦੇ ਨੇ ਉਸਨੂੰ ਕਤਲ ਕਰ ਦਿੱਤਾ ਹੁਣ ਤੁਸੀਂ ਇਸ ਤੋਂ ਪੁੱਛੋ ਕਿ ਇਸ ਨੇ ਮੇਰੇ ਉੱਤੇ ਇਹ ਜ਼ੁਲਮ ਕਿਉਂ ਕੀਤਾ ਕਾਜ਼ੀ ਸਾਹਿਬ ਨੇ ਫਕੀਰ ਨੂੰ ਆਪਣੇ ਕੋਲ ਬੁਲਾਇਆ ਤੇ ਪੁੱਛਿਆ ਦੱਸ ਬਈ ਤੂੰ ਇਹਦੀ ਗਾਂ ਦਾ ਕਿਉਂ ਕਤਲ ਕੀਤਾ ਦਰਵੇਸ਼ ਨੇ ਬੇਨਤੀ ਕੀਤੀ ਕਾਜੀ ਸਾਹਿਬ ਮੈਂ 7 ਸਾਲ ਤੋਂ ਦਿਨ ਰਾਤ ਲਗਾਤਾਰ ਇਹੀ ਦੁਆ ਮੰਗਦਾ ਆ ਰਿਹਾ ਕਿ ਐ ਖੁਦਾ ਮੈਨੂੰ ਬਿਨਾ ਮਿਹਨਤ ਰੋਜ਼ੀ ਨਸੀਬ ਕਰ ਸ਼ਹਿਰ ਦੇ ਸਾਰੇ ਲੋਕ ਚਾਹੇ ਮਰਦ ਹੋਣ ਜਾਂ ਔਰਤਾਂ ਇਸ ਗੱਲ ਤੋਂ ਜਾਣੂ ਨੇ ਇਥੋਂ ਤੱਕ ਕਿ ਬੱਚੇ ਵੀ ਮੇਰੇ ਉੱਤੇ ਹੱਸਦੇ ਸੀ ਤੁਸੀਂ ਕਿਸੇ ਤੋਂ ਵੀ ਪੁੱਛ ਲਵੋ ਕਿ ਇਹ ਫਟੇ ਪੁਰਾਣੇ ਕੱਪੜਿਆਂ ਵਾਲਾ ਫਕੀਰ ਸੱਚਾ ਹੈ ਜਾਂ ਨਹੀਂ ਇੰਨੀ ਲੰਮੀ ਮੌਦਤ ਦੀਆਂ ਦੁਆਵਾਂ ਦੇ ਬਾਅਦ ਇੱਕ ਦਿਨ ਮੇਰੇ ਘਰ ਵਿੱਚ ਗਾਂ ਆ ਗਈ ਮੈਨੂੰ ਇਹ ਵੇਖ ਕੇ ਖੁਸ਼ੀ ਹੋਈ ਪਰ ਇਹ ਖੁਸ਼ੀ ਇਸ ਗੱਲ ਦੀ ਨਹੀਂ ਸੀ ਕਿ ਮੈਨੂੰ ਕੁਝ ਰਿਜ਼ਕ ਮਿਲ ਗਿਆ ਬਲਕਿ ਇਸ ਗੱਲ ਦੀ ਸੀ ਕਿ ਮੇਰੀਆਂ ਸਾਲਾਂ ਦੀਆਂ ਅਰਦਾਸਾਂ ਕਬੂਲ ਹੋ ਗਈਆਂ ਮੈਂ ਸੋਚਿਆ ਕਿ ਗਾਂ ਨੂੰ ਕਤਲ ਕਰਕੇ ਖੁਦਾ ਦੇ ਸ਼ੁਕਰ ਵਿੱਚ ਇਸ ਦਾ ਗੋਸ਼ਤ ਹੋਰਾਂ ਗਰੀਬਾਂ ਤੇ ਫਕੀਰਾਂ ਵਿੱਚ ਵੰਡ ਦਿਆਂਗਾ ਕਾਜੀ ਸਾਹਿਬ ਆਖਣ ਲੱਗੇ ਐਵੇਂ ਫਾਲਤੂ ਦੀਆਂ ਗੱਲਾਂ ਨਾ ਕਰ ਜੇਕਰ ਤੇਰੇ ਕੋਲ ਕੋਈ ਸਬੂਤ ਹੈ ਤਾਂ ਉਹ ਪੇਸ਼ ਕਰ ਕੀ ਤੂੰ ਇਹ ਚਾਹੁੰਦਾ ਹੈ ਕਿ ਮੈਂ ਬਿਨਾਂ ਕਿਸੇ ਸਬੂਤ ਦੇ ਫੈਸਲਾ ਕਰਦਿਆਂ ਮੈਨੂੰ ਬਸ ਇਹ ਦੱਸ ਤੈਨੂੰ ਇਹ ਗਾਂ ਕਿਸੇ ਨੇ দান ਕੀਤੀ ਸੀ ਜਾਂ ਤੂੰ ਇਸ ਨੂੰ ਖਰੀਦਿਆ ਸੀ ਕਿ ਤੂੰ ਇਸ ਦਾ ਮਾਲਕ ਬਣ ਬੈਠਿਆ ਬਹਾਨੇ ਨਾ ਬਣਾ ਐਸਾ ਆਦਮੀ ਨੂੰ ਗਾਂ ਦੀ ਕੀਮਤ ਦਾ ਕਰ ਤੇ ਜੇਕਰ ਤੇਰੇ ਕੋਲ ਪੈਸੇ ਨਹੀਂ ਤਾਂ ਕਿਸੇ ਤੋਂ ਕਰਜ਼ ਲੈ ਕੇ ਦੇ ਦੇ ਕਾਜ਼ੀ ਸਾਹਿਬ ਦੀ ਗੱਲ ਸੁਣ ਕੇ ਫਕੀਰ ਬਹੁਤ ਦੁਖੀ ਹੋ ਗਿਆ ਤੇ ਆਖਣ ਲੱਗਾ ਕਾਜ਼ੀ ਸਾਹਿਬ ਮੈਨੂੰ ਹੈਰਾਨੀ ਹੋ ਰਹੀ ਹੈ ਕਿ ਤੁਸੀਂ ਵੀ ਉਹੀ ਸੋਚਦੇ ਹੋ ਜੋ ਇਹ ਨਦਾਨ ਲੋਕ ਸੋਚ ਰਹੇ ਨੇ ਇੰਨਾ ਕਹਿ ਕੇ ਫਕੀਰ ਨੇ ਦੁਖੀ ਦਿਲ ਨਾਲ ਹੌਂਕਾ ਪਰਿਆ ਤੇ ਫੁੱਟ-ਫੁੱਟ ਕੇ ਰੋਣ ਲੱਗਾ ਉਹ ਅਸਮਾਨ ਵੱਲ ਦੇਖ ਕੇ ਆਖਣ ਲੱਗਾ اے ਸਭ ਦੇ ਦਿਲਾਂ ਨੂੰ ਜਾਣਨ ਵਾਲਿਆ ਤੂੰ ਹੀ ਇਸ ਨੇਕ ਦਿਲ ਕਾਜ਼ੀ ਦੇ ਦਿਲ ਵਿੱਚ ਮੇਰੀ ਹਕੀਕਤ ਦੀ ਰੋਸ਼ਨੀ ਪੈਦਾ ਕਰ ਦਰਵੇਸ਼ ਦੀ ਇਹ ਗੱਲ ਸੁਣ ਕੇ ਕਾਜ਼ੀ ਸਾਹਿਬ ਦੇ ਦਿਲ ਵਿੱਚ ਵੀ ਰਹਿਮ ਆ ਗਿਆ ਉਹਨਾਂ ਨੇ ਗਾਂ ਦੇ ਮਾਲਕ ਤੇ ਹੋਰਾਂ ਲੋਕਾਂ ਵੱਲ ਵੇਖ ਕੇ ਆਖਿਆ ਮੈਂ ਇਸ ਫਕੀਰ ਨੂੰ ਅੱਜ ਦੀ ਮੌਲਤ ਦਿੰਦਾ ਵਾਂ ਇਹਦਾ ਮੁਕੱਦਮਾ ਕੱਲ ਤੱਕ ਮੁਲਤਵੀ ਕਰਦਾ ਤਾ ਜੋ ਮੈਂ ਇਸ ਮਾਮਲੇ ਦੀ ਹੋਰ ਜਾਂਚ ਕਰ ਸਕਾਂ ਘਰ ਜਾ ਕੇ ਕਾਜੀ ਸਾਹਿਬ ਖੁਦਾ ਦੀ ਇਬਾਦਤ ਵਿੱਚ ਮਗਨ ਹੋ ਗਏ ਫਿਰ ਉਹ انہਾਂ ਹੀ ਵਿਚਾਰਾਂ ਦੇ ਵਿੱਚ ਸੌ ਗਏ ਸੁੱਤੇ ਹੋਏ ਉਹਨਾਂ ਨੇ ਇੱਕ ਸੁਪਨੇ ਵਿੱਚ ਦੇਖਿਆ ਕਿ ਬਸਤੀ ਤੋਂ ਬਾਹਰ ਸੰਘਣੇ ਜੰਗਲ ਵਿੱਚ ਇੱਕ ਝੌਂਪੜੀ ਹੈ ਜਿੱਥੇ ਇੱਕ ਵੱਡੀ ਉਮਰ ਦਾ ਚਿੱਟੀ ਦਾੜੀ ਵਾਲਾ ਬਜ਼ੁਰਗ ਬੰਦਾ ਰੱਬ ਦੀ ਭਗਤੀ ਵਿੱਚ ਬੈਠਾ ਹੈ ਤੇ ਉਹ ਕਾਜੀ ਸਾਹਿਬ ਨੂੰ ਆਖ ਰਿਹਾ ਹੈ ਕਿ ਇਸ ਫਕੀਰ ਦਾ ਫੈਸਲਾ ਕਰਨ ਤੋਂ ਪਹਿਲਾਂ ਇੱਕ ਵਾਰ ਮੈਨੂੰ ਜ਼ਰੂਰ ਮਿਲ ਲੈਣਾ ਇਹੀ ਵੇਖਦਿਆਂ ਵੇਖਦਿਆਂ ਕਾਜੀ ਸਾਹਿਬ ਦੀ ਅੱਖ ਖੁੱਲ ਗਈ। ਨੀਂਦ ਤੋਂ ਜਾਗਣ ਦੇ ਬਾਅਦ ਉਹਨਾਂ ਨੇ ਤੁਰੰਤ ਤਿਆਰੀ ਕੀਤੀ ਤੇ ਸਿੱਧਾ ਬਸਤੀ ਤੋਂ ਬਾਹਰ ਉਸ ਜੰਗਲ ਵੱਲ ਰਵਾਨਾ ਹੋ ਗਏ। ਜਦੋਂ ਉਹ ਜੰਗਲ ਵਿੱਚ ਪਹੁੰਚੇ ਤਾਂ ਉਹਨਾਂ ਨੇ ਉਹੀ ਝੌਂਪੜੀ ਵੇਖੀ ਜੋ ਉਹਨਾਂ ਨੇ ਆਪਣੇ ਸੁਪਨੇ ਵਿੱਚ ਦੇਖੀ ਸੀ। ਕਾਜੀ ਸਾਹਿਬ ਨੇ ਦਰਵਾਜ਼ੇ ਤੇ دستਕ ਦਿੱਤੀ। ਤੰਦਰੋਂ ਆਵਾਜ਼ ਆਈ, "ਕਾਜੀ ਸਾਹਿਬ ਅੰਦਰ ਆ ਜਾਓ। ਮੈਂ ਤੁਹਾਡਾ ਹੀ ਇੰਤਜ਼ਾਰ ਕਰ ਰਿਹਾ ਸੀ।" ਉਸ ਬਜ਼ੁਰਗ ਨੇ ਕਾਜੀ ਸਾਹਿਬ ਨੂੰ ਦਰਵੇਸ਼ ਤੇ ਗਾਂ ਦੇ ਮਾਲਕ ਦੇ ਮੁਕੱਦਮੇ ਬਾਰੇ ਕੁਝ ਬਹੁਤ ਜ਼ਰੂਰੀ ਗੱਲ ਦਸੀ ਜੋ ਗੱਲ ਸੁਣ ਕੇ ਕਾਜੀ ਸਾਹਿਬ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ ਉਹਨਾਂ ਨੂੰ ਗਾਂ ਦੇ ਮਾਲਕ ਉੱਤੇ ਬੜਾ ਹੀ ਗੁੱਸਾ ਆਇਆ ਤੇ ਉਹ ਤੁਰੰਤ ਬਜ਼ੁਰਗ ਦਾ ਸ਼ੁਕਰੀਆ ਕਰਕੇ ਤੁਰ ਪਏ ਹੁਣ ਇੱਕ ਵਾਰ ਫਿਰ ਦਰਵੇਸ਼ ਤੇ ਗਾਂ ਦੇ ਮਾਲਕ ਦੇ ਵਿਚਕਾਰ ਮੁਕਾਦਮੇ ਦਾ ਫੈਸਲਾ ਕਰਨ ਲਈ ਅਦਾਲਤ ਲੱਗੀ ਚਾਰੇ ਪਾਸੇ ਲੋਕਾਂ ਦੀ ਭੀੜ ਖੜੀ ਸੀ ਸਾਰੇ ਲੋਕ ਇਹੀ ਉਡੀਕ ਕਰ ਰਹੇ ਸੀ ਕਿ ਕਾਜੀ ਸਾਹਿਬ ਜਲਦੀ ਕੋਈ ਫੈਸਲਾ ਸੁਣਾਉਣ ਕੁਝ ਲੋਕ ਇਹ ਸੋਚ ਰਹੇ ਸੀ ਕੇ ਦਰਵੇਸ਼ ਨੂੰ ਕੋੜਿਆਂ ਦੀ ਸਜ਼ਾ ਮਿਲੇਗੀ ਤੇ ਕੁਝ ਲੋਕ ਗਾਂ ਦੇ ਮਾਲਕ ਨਾਲ ਖੜੇ ਹਮਦਰਦੀ ਜਿਤਾ ਰਹੇ ਸੀ ਗਾਂ ਦੇ ਮਾਲਕ ਨੇ ਗੁੱਸੇ ਵਿੱਚ ਗਾਲਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਤੇ ਕਾਜੀ ਸਾਹਿਬ ਨੂੰ ਆਖਣ ਲੱਗਾ ਇਹ ਦਰਵੇਸ਼ ਬਹੁਤ ਜ਼ਾਲਮ ਹੈ ਇਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਕਾਜੀ ਸਾਹਿਬ ਨੇ ਗਾਂ ਦੇ ਮਾਲਕ ਨੂੰ ਦੇਖਦੇ ਹੋਏ ਆਖਿਆ ਤੂੰ ਚੁੱਪ ਕਰ ਆਪਣੀ ਗਾਂ ਇਸ ਦਰਵੇਸ਼ ਨੂੰ ਦੇ ਦੇ ਤੇ ਹੁਣੇ ਇਸੇ ਵਕਤ ਆਪਣਾ ਇਲਜ਼ਾਮ ਵਾਪਸ ਲੈ ਲੈ ਗਾਂ ਦਾ ਮਾਲਕ ਇਹ ਸੁਣ ਕੇ ਚੀਕ ਕੇ ਆਖਣ ਲੱਗਾ ਇਹ ਕਿਸ ਤਰ੍ਹਾਂ ਦਾ ਇਨਸਾਫ ਹੈ ਕਾਜੀ ਸਾਹਿਬ ਇਹਨੇ ਮੇਰੀ ਗਾਂ ਮਾਰ ਦਿੱਤੀ ਹੈ ਤੇ ਤੁਸੀਂ ਕਹਿ ਰਹੇ ਹੋ ਕਿ ਮੈਂ ਇਹਨੂੰ ਮਾਫ ਕਰ ਦਿਆਂ ਇਹ ਕਦੇ ਨਹੀਂ ਹੋ ਸਕਦਾ ਕਾਜੀ ਸਭ ਕੁਝ ਸੋਚਣ ਲੱਗੇ ਤੇ ਫਿਰ ਗਾਂ ਦੇ ਮਾਲਕ ਨੂੰ ਬੋਲੇ ਜਦੋਂ ਉਸ ਰੱਬ ਨੇ ਤੇਰੇ ਸਾਰੇ ਗੁਨਾਹਾਂ ਨੂੰ ਢਕਿਆ ਹੋਇਆ ਹੈ ਤਾਂ ਤੂੰ ਵੀ ਇਸ ਫਕੀਰ ਨੂੰ ਮਾਫੀ ਦੇ ਤੇ ਸਬਰ ਕਰ ਲੈ ਪਰ ਗਾਂ ਦਾ ਮਾਲਕ ਫਿਰ ਚੀਕ ਕੇ ਆਖਣ ਲੱਗਾ ਇਹ ਸਰਾਸਰ ਜ਼ੁਲਮ ਹੈ ਮੈਂ ਆਪਣਾ ਇਲਜ਼ਾਮ ਹਰਗिज ਵਾਪਸ ਨਹੀਂ ਲਵਾਂਗਾ ਤੇ ਇਹ ਦਰਵੇਸ਼ ਬਿਨਾ سزا ਮਿਲੇ ਅੱਜ ਇਥੋਂ ਨਹੀਂ ਜਾਏਗਾ ਕਾਜੀ ਸਾਹਿਬ ਆਖਣ ਲੱਗੇ ਲੱਗਦਾ ਮੇਰੀ ਨਸੀਹਤ ਦਾ ਤੇਰੇ ਉੱਪਰ ਕੋਈ ਅਸਰ ਨਹੀਂ ਹੋ ਰਿਹਾ ਤੇ ਤੂੰ ਆਪਣਾ ਇਲਜ਼ਾਮ ਵਾਪਸ ਨਹੀਂ ਲੈ ਰਿਹਾ ਇਸ ਲਈ ਮੈਂ ਹੁਕਮ ਜਾਰੀ ਕਰਦਾ ਕਿ ਤੂੰ ਆਪਣੀ ਸਾਰੀ ਜਾਇਦਾਦ ਤੇ ਮਾਲ ਮਲਕੀਅਤ ਇਸ ਦਰਵੇਸ਼ ਦੇ ਹਵਾਲੇ ਕਰ ਦੇ ਤੇ ਮੇਰੇ ਇਸ ਫੈਸਲੇ ਤੇ ਰਾਜ਼ੀ ਹੋ ਜਾ ਨਹੀਂ ਤਾਂ ਤੇਰਾ ਮਾਮਲਾ ਹੋਰ ਵੀ ਸਖਤ ਹੋ ਜਾਏਗਾ ਜੇਕਰ ਤੂੰ ਇਸਤੇ ਵੀ ਰਾਜ਼ੀ ਨਾ ਹੋਇਆ ਮੈਨੂੰ ਤੇਰੇ ਲਈ ਇੱਕ ਹੋਰ ਹੁਕਮ ਜਾਰੀ ਕਰਨਾ ਪਵੇਗਾ ਐਨਾ ਸੁਣਦਿਆਂ ਹੀ ਗਾਂ ਦੇ ਮਾਲਕ ਨੇ ਆਪਣੇ ਸਿਰ ਉੱਤੇ ਮਿੱਟੀ ਛੁੱਟੀ ਆਪਣੇ ਕੱਪੜੇ ਪਾੜ ਲਏ ਤੇ ਕਹਿਣ ਲੱਗਾ ਤੁਸੀਂ ਤਾਂ ਮੇਰੇ ਉੱਤੇ ਹੋਰ ਵੀ ਜ਼ੁਲਮ ਵਧਾ ਦਿੱਤਾ ਜਦੋਂ ਉਹ ਫਿਰ ਵੀ ਆਪਣੀ ਜ਼ੈਦ ਤੋਂ ਨਾ ਹਟਿਆ ਤਾਂ ਕਾਜੀ ਸਾਹਿਬ ਨੇ ਉਸ ਨੂੰ ਨੇੜੇ ਸੱਦ ਕੇ ਆਖਿਆ ਓਏ ਬਾਦਨਸੀਬ ਹੁਣ ਤੇਰੀ ਤਕਦੀਰ ਤੇਰਾ ਸਾਥ ਨਹੀਂ ਦੇਵੇਗੀ ਅਸਲੀ ਤੇਰੇ ਕੀਤੇ ਜ਼ੁਲਮ ਹੌਲੀ-ਹੌਲੀ ਸਾਹਮਣੇ ਆ ਰਹੇ ਨੇ ਫਿਰ ਕਾਜੀ ਸਾਹਿਬ ਨੇ ਕਿਹਾ ਕਿ ਹੁਣ ਤੂੰ ਮੈਨੂੰ ਮਜਬੂਰ ਕਰ ਦਿੱਤਾ ਹੈ ਕਿ ਮੈਂ ਤੇਰੇ ਲਈ ਇੱਕ ਹੋਰ ਹੁਕਮ ਜਾਰੀ ਕਰਾਂ ਐਨਾ ਆਖ ਕੇ ਕਾਜੀ ਸਾਹਬ ਨੇ ਹੋਰ ਵੀ ਸਖਤ ਹੁਕਮ ਜਾਰੀ ਕਰ ਦਿੱਤਾ ਕਿ ਅੱਜ ਤੋਂ ਤੇਰੀ ਪਤਨੀ ਇਸ ਦਰਵੇਸ਼ ਦੀ ਦਾਸੀ ਹੋਈ ਤੇ ਤੇਰੇ ਬੱਚੇ ਇਹਦੇ ਗੁਲਾਮ ਹੋਏ ਜੇਕਰ ਮੇਰੇ ਇਸ ਹੁਕਮ ਤੋਂ ਬਾਅਦ ਵੀ ਤੂੰ ਆਪਣੀ ਜ਼ਿੱਦ ਨਾ ਛੱਡੀ ਤਾਂ ਆਪਣੀ ਤਬਾਹੀ ਦਾ ਜ਼ਿੰਮੇਵਾਰ ਤੂੰ ਆਪ ਹੋਵੇਂਗਾ ਕਾਜੀ ਸਾਹਿਬ ਦੇ ਮੂੰਹੋਂ ਇਹ ਹੁਕਮ ਸੁਣਦੇ ਹੀ गांव ਵਾਲਾ ਦੋਵੇਂ ਹੱਥਾਂ ਨਾਲ ਪੱਥਰ ਚੁੱਕ ਕੇ ਆਪਣਾ ਸੀਨਾ ਪਿੱਟਣ ਲੱਗ ਪਿਆ ਤੇ ਜ਼ਮੀਨ ਤੇ ਲਟਣ ਲੱਗਾ ਉਹਦਾ ਇਹ ਹਾਲ ਦੇਖ ਕੇ ਲੋਕ ਵੀ ਉਹਦੇ ਤੇ ਤਰਸ ਖਾਂਣ ਲੱਗੇ ਕਿਉਂਕਿ ਉਹ ਸਭ ਕਾਜੀ ਸਾਹਿਬ ਦੇ ਇਸ ਸਖਤ ਹੁਕਮ ਦੀ ਅਸਲ ਵਜ੍ਹਾ ਤੋਂ ਬੇਖਬਰ ਸੀ ਲੋਕਾਂ ਨੇ ਕਾਜੀ ਸਾਹਿਬ ਕੋਲ ਬੇਨਤੀ ਕੀਤੀ ਕਿ ਕਾਜੀ ਸਾਹਿਬ ਤੁਹਾਡੇ ਵੱਲੋਂ ਇਹ ਜ਼ੁਲਮ ਨਹੀਂ ਹੋਣਾ ਚਾਹੀਦਾ ਤੁਸੀਂ ਇੱਕ ਬੇਗੁਨਾਹ ਉਤੇ ਬੇਵਜ੍ਹਾ ਗੁੱਸਾ ਕਰ ਰਹੇ ਹੋ ਕਾਜੀ ਸਾਹਿਬ ਨੇ ਲੋਕਾਂ ਵੱਲ ਦੇਖ ਕੇ ਆਖਿਆ ਕਿ ਹੁਣ ਸਮਾਂ ਆ ਗਿਆ ਹੈ ਕਿ ਇਹਦਾ ਲੁਕਿਆ ਹੋਇਆ ਭੇਦ ਸਾਹਮਣੇ ਆਵੇ ਤੁਸੀਂ ਸਾਰੇ ਜਾਣੇ ਮੇਰੇ ਨਾਲ ਜੰਗਲ ਵਿੱਚ ਦਰਿਆ ਦੇ ਕੰਢੇ ਚੱਲੋ ਸਾਰੇ ਲੋਕ ਆਪਣੇ ਘਰਾਂ ਤੋਂ ਬਾਹਰ ਨਿਕਲੋ ਤਾਂ ਜੋ ਇਸ ਬੰਦੇ ਦੇ ਛੁਪੇ ਹੋਏ ਰਾਜ਼ ਤੋਂ ਜਾਣੂ ਹੋ ਸਕੋ ਤੇ ਇਹਦੇ ਕੀਤੇ ਗੁਨਾਹਾਂ ਦੇ ਗਵਾਹ ਬਣੋ ਜੋ ਜ਼ੁਲਮ ਇਸ ਗਾਂ ਵਾਲੇ ਨੇ ਕੀਤਾ ਹੈ ਸਭ ਮਿਲ ਕੇ ਜੰਗਲ ਵਿੱਚ ਪਹੁੰਚੇ ਜੰਗਲ ਵਿੱਚ ਇੱਕ ਵੱਡਾ ਸੰਘਣਾ ਦਰਖਤ ਸੀ ਜਿਦੀਆਂ ਟਾਹਣੀਆਂ ਆਪਸ ਵਿੱਚ ਜੁੜੀਆਂ ਹੋਈਆਂ ਸੀ ਕਾਜੀ ਸਾਹਿਬ ਕਹਿਣ ਲੱਗੇ ਕਿਸ ਵੱਡੇ-ਵੱਡੇ ਤਣਿਆਂ ਵਾਲੇ ਦਰਖਤ ਦੇ ਹੇਠਾਂ ਇੱਕ ਇਨਸਾਨ ਦਾ ਕਤਲ ਕੀਤਾ ਗਿਆ ਸੀ ਤੇ ਅਸਲੀ ਕਹਾਣੀ ਇਹ ਹੈ ਕਿ ਇਸ ਜ਼ਾਲਮ گاؤں ਵਾਲੇ ਨੇ ਕੁਝ ਸਮਾਂ ਪਹਿਲਾਂ ਆਪਣੇ ਮਾਲਕ ਦਾ ਕਤਲ ਕਰ ਦਿੱਤਾ ਸੀ ਤੇ ਉਸ ਨੂੰ ਇਸ ਸੰਘਣੇ ਦਰਖਤ ਦੇ ਹੇਠਾਂ ਦੱਬ ਦਿੱਤਾ ਸੀ ਤੇ ਇਹ گاؤں ਵਾਲਾ ਅਸਲ ਵਿੱਚ ਇਸ ਮ੍ਰਿਤਕ ਦਾ ਗੁਲਾਮ ਸੀ ਤੇ ਇਹ ਵਿਚਾਰਾ ਦਰবেশ ਉਸ ਕਤਲ ਹੋਏ ਵਿਅਕਤੀ ਦਾ ਹੀ ਪੁੱਤਰ ਹੈ ਜੋ ਕਿ ਉਸ ਸਮੇਂ ਇਹ ਬਿਲਕੁਲ ਨਾ ਸਮਝ ਬੱਚਾ ਸੀ ਇਸ ਲਈ ਇਹ ਬੇਖਬਰ ਰਿਹਾ गांव वाले ने अपने मालिक ਨੂੰ ਕਤਲ ਕਰਨ ਤੋਂ ਬਾਅਦ ਉਹਦੇ ਸਾਰੇ ਕਾਰੋਬਾਰ ਉੱਤੇ ਕਬਜ਼ਾ ਕਰ ਲਿਆ ਤੇ ਆਪਣੇ मालिक ਦੀ ਨੌਕਰਾਨੀ ਨਾਲ ਵਿਆਹ ਕਰ ਲਿਆ ਤੇ ਇਹੀ ਕਾਰਨ ਸੀ ਕਿ ਮੈਂ ਇੱਕ ਇੱਕ ਕਰਕੇ ਇਹ ਸਖਤ ਹੁਕਮ ਜਾਰੀ ਕੀਤੇ ਤਾਂ ਜੋ ਜੇਕਰ ਖੁਦਾ ਨੇ ਇਸ ਜ਼ਾਲਮ ਦੇ ਗੁਨਾਹਾਂ ਨੂੰ ਢੱਕਿਆ ਹੈ ਤਾਂ ਇਹਨੂੰ ਵੀ ਆਪਣੇ ਰੱਬ ਤੋਂ ਮਾਫੀ ਮੰਗਣ ਦਾ ਇੱਕ ਮੌਕਾ ਮਿਲੇ ਕਿਉਂਕਿ ਇਹ گاਣ ਵਾਲੇ ਦੀ ਪਤਨੀ ਇਸ ਦਰਵੇਸ਼ ਦੇ ਪਿਓ ਦੀ ਨੌਕਰਾਨੀ ਸੀ ਇਸ ਲਈ ਇਹ ਫੈਸਲਾ ਬਿਲਕੁਲ ਸਹੀ ਹੋਇਆ ਕਿ ਹੁਣ ਇਸ ਦਰਵੇਸ਼ ਦੀ ਨੌਕਰਾਨੀ ਹੋਵੇਗੀ ਤੇ ਇਹਦੇ ਜੋ ਵੀ ਬੱਚੇ ਨੇ ਉਹ ਇਸ ਦਰਵੇਸ਼ ਦੇ ਗੁਲਾਮ ਹੋਣਗੇ ਫਿਰ ਗਾਂਵਾਲੇ ਦੀ ਪਤਨੀ ਨੂੰ ਪੇਸ਼ ਕੀਤਾ ਗਿਆ ਜਿਨੇ ਇੱਕ ਇੱਕ ਕਰਕੇ ਸਾਰੀ ਹਕੀਕਤ ਬਿਆਨ ਕਰ ਦਿੱਤੀ ਜਦੋਂ ਸਾਰੇ ਲੋਕ ਜੰਗਲ ਵਿੱਚ ਉਸ ਸੰਘਣੇ ਦਰਖਤ ਦੇ ਕੋਲ ਇਕੱਠੇ ਹੋਏ ਤੇ ਖੁਦਾਈ ਕਰਨ ਤੇ ਉਹਨਾਂ ਨੂੰ ਕੁਝ ਹੱਡੀਆਂ ਦੇ ਨਾਲ ਇੱਕ ਖੰਜਰ ਵੀ ਮਿਲਿਆ ਜਿਹਦੇ ਨਾਲ ਗਾਂਵਾਲੇ ਨੇ ਆਪਣੇ ਮਾਲਕ ਦਾ ਕਤਲ ਕੀਤਾ ਸੀ ਕਾਜੀ ਸਾਹਿਬ ਨੇ ਲੋਕਾਂ ਵੱਲ ਦੇਖ ਕੇ ਆਖਿਆ ਹਾਲੇ ਤੱਕ ਖੁਦਾ ਦੇ ਇਲਮ ਨੇ ਇਸ ਜ਼ੁਲਮ ਨੂੰ ਢਾਕੇ ਰੱਖਿਆ ਸੀ ਪਰ ਆਖਰਕਾਰ ਇਸ ਨਕਾਰੇ ਦੀ ਨਾਸ਼ੁਕਰੀ ਇਸ ਹੱਦ ਤੱਕ ਆ ਪਹੁੰਚੀ ਕਿ ਇਹਨੇ ਆਪਣੇ ਮਾਲਕ ਦੇ ਪੁੱਤਰ ਨੂੰ ਵੇਖਣਾ ਵੀ ਗੁਵਾਰਾ ਨਾ ਸਮਝਿਆ ਹਾਲਾਤ ਇਹ ਬਣ ਗਏ ਕਿ ਇੱਕ ਮਾਮੂਲੀ ਜੀ ਗਾਂ ਦੀ ਖਾਤਰ ਇਹ ਆਪਣੇ ਮਾਲਕ ਦੇ ਪੁੱਤਰ ਨੂੰ ਜ਼ਮੀਨ ਤੇ ਕਸੀਟਣ ਲੱਗਾ ਇਹਨੇ ਆਪਣੇ ਗੁਨਾਹਾਂ ਦਾ ਪਰਦਾ ਆਪ ਹੀ ਹਟਾਇਆ ਹੈ ਪਾਪ ਰੂਹ ਦੀਆਂ ਗਹਿਰਾਈਆਂ ਵਿੱਚ ਲੁਕਿਆ ਰਹਿੰਦਾ ਹੈ ਪਰ ਪਾਪੀ ਆਪ ਹੀ ਇਸ ਨੂੰ ਲੋਕਾਂ ਵਿੱਚ ਉਜਾਗਰ ਕਰ ਦਿੰਦਾ ਹੈ ਕਾਜੀ ਸਾਹਿਬ ਨੇ ਗਾਂ ਵਾਲੇ ਵੱਲ ਦੇਖਦੇ ਹੋਏ ਆਖਿਆ ਜ਼ਾਲਮ ਤੂੰ ਆਪਣੇ ਮਾਲਕ ਨੂੰ ਇੱਥੇ ਹੀ ਬੇਦਰਦੀ ਨਾਲ ਕਤਲ ਕੀਤਾ ਸੀ ਤੇਰੇ ਮਾਲਕ ਨੇ ਤੇਰੀਆਂ ਕਿੰਨੀਆਂ ਮਿਹਨਤਾਂ ਕੀਤੀਆਂ ਪਰ ਤੂੰ ਉਹਦੇ ਤੇ ਥੋੜਾ ਜਿਹਾ ਵੀ ਰਹਿਮ ਨਾ ਕੀਤਾ ਇਸ ਤੋਂ ਬਾਅਦ ਕਾਜੀ ਸਾਹਿਬ ਨੇ ਹੁਕਮ ਦਿੱਤਾ ਕਿ ਇਸ ਜ਼ਾਲਮ ਨੂੰ ਇਸੇ ਦਰਖਤ ਨਾਲ ਬੰਨ੍ਹ ਦਿੱਤਾ ਜਾਵੇ ਗਾਂ ਵਾਲੇ ਨੂੰ ਤੁਰੰਤ ਦਰਖਤ ਨਾਲ ਬੰਨ੍ਹ ਦਿੱਤਾ ਗਿਆ ਤੇ ਫਿਰ ਜਲਾਦ ਨੂੰ ਬੁਲਾਇਆ ਗਿਆ ਤੇ ਉਸੇ ਖੰਜਰ ਦੇ ਨਾਲ ਇਸ ਬੇਰਹਿਮ ਦਾ ਹਿਸਾਬ ਕੀਤਾ ਗਿਆ ਉਹ ਚੌਂਪੜੀ ਵਾਲਾ ਬਜ਼ੁਰਗ ਹੀ ਇਸ ਮੁਕੱਦਮੇ ਦਾ ਇੱਕੋ ਇੱਕ ਗਵਾਹ ਸੀ ਜਿਹਨੂੰ ਪੂਰਾ ਯਕੀਨ ਸੀ ਕਿ ਖੁਦਾ ਇਸ ਜ਼ਾਲਮ ਤੋਂ ਹਿਸਾਬ ਜ਼ਰੂਰ ਲਵੇਗਾ ਉਹ ਜਾਣਦਾ ਸੀ ਕਿ ਇੱਕ ਦਿਨ ਜ਼ਰੂਰ ਆਵੇਗਾ ਜਦੋਂ ਇਸ ਦਰਵੇਸ਼ ਨੂੰ ਇਨਸਾਫ਼ ਮਿਲੇਗਾ ਹੁਣ ਲੋਕਾਂ ਵਿੱਚ ਇਹ ਸਚਾਈ ਆ ਚੁੱਕੀ ਸੀ ਕਿ ਆਖਰ ਕਾਜੀ ਸਾਹਿਬ ਨੇ ਗਾਂ ਵਾਲੇ ਲਈ ਇਸ ਤਰ੍ਹਾਂ ਦੇ ਹੁਕਮ ਕਿਉਂ ਜਾਰੀ ਕੀਤੇ ਸਾਰੇ ਲੋਕ ਇਕੱਠੇ ਹੋਏ ਆਪਣੀ ਗਲਤੀ ਦੀ ਮਾਫੀ ਮੰਗਣ ਆਏ ਤੇ ਆਖਣ ਲੱਗੇ ਕਾਜੀ ਸਾਹਿਬ ਸਾਨੂੰ ਮਾਫ ਕਰ ਦਿਓ ਅਸੀਂ ਅਣਜਾਣੇ ਵਿੱਚ ਤੁਹਾਡੇ ਫੈਸਲੇ ਤੇ ਸ਼ੱਕ ਕਰ ਬੈਠੇ ਤੇ ਤੁਹਾਡੇ ਉੱਤੇ ਯਕੀਨ ਨਾ ਕੀਤਾ ਇੱਕ ਜ਼ਾਲਮ ਮਾਰਿਆ ਗਿਆ ਤੇ ਇੱਕ ਲਾਚਾਰ ਮੋੜ ਜਿਉਂਦਾ ਹੋ ਗਿਆ ਹਰ ਇੱਕ ਦਾ ਰੱਬ ਉੱਪਰ ਭਰੋਸਾ ਹੋਰ ਮਜ਼ਬੂਤ ਹੋ ਗਿਆ ਤੇ ਫਕੀਰ ਦੀਆਂ ਅਰਦਾਸਾਂ ਦਾ ਮੁੱਲ ਪੈ ਗਿਆ ਤੇ ਸਭ ਕੁਝ ਉਸ ਨੂੰ ਵਾਪਸ ਮਿਲ ਗਿਆ ਦੋਸਤੋ ਕਰਮ ਇੱਕ ਅਜੀਹਾ ਬੀਜ ਹੈ ਜੋ ਜਿੱਥੇ ਵੀ ਬੀਜਿਆ ਜਾਂਦਾ ਉਥੇ ਉਹ ਆਪਣਾ ਫਲ ਲੈ ਕੇ ਆਉਂਦਾ ਹੈ ਜੇਕਰ ਤੁਸੀਂ ਚੰਗੇ ਕਰਮ ਕਰਦੇ ਹੋ ਤਾਂ ਤੁਹਾਡੀ ਮਿਹਨਤ ਵਿਅਰਥ ਨਹੀਂ ਜਾਂਦੀ ਸ਼ਾਇਦ ਤੁਰੰਤ ਨਤੀਜੇ ਨਾ ਮਿਲਣ ਪਰ ਹਮੇਸ਼ਾ ਲਈ ਗੁੰਮ ਵੀ ਨਹੀਂ ਹੁੰਦੇ ਇਸ ਕਹਾਣੀ ਨੇ ਸਾਨੂੰ ਦੱਸਿਆ ਕਿ ਇਨਸਾਫ ਦਾ ਰਾਹ ਕੁਝ ਵੀ ਹੋ ਸਕਦਾ ਹੈ ਕਈ ਵਾਰ ਜੋ ਅਸੀਂ ਉਮੀਦ ਵੀ ਨਹੀਂ ਕਰਦੇ ਉਹੀ ਹਾਦਸੇ ਉਹੀ ਘਟਨਾਵਾਂ ਅਸਲ ਵਿੱਚ ਨਿਆਂ ਦੇ ਕਦਮ ਬਣ ਜਾਂਦੀਆਂ ਨੇ ਹਮੇਸ਼ਾ ਯਾਦ ਰੱਖੋ ਕਿ ਸਮੇਂ ਦੇ ਹਿਸਾਬ ਬੜੇ ਨਿਆਂਦੇ ਹੁੰਦੇ ਨੇ ਅਸੀਂ ਕਿਸੇ ਹੋਰ ਨੂੰ ਦੁਖੀ ਕਰਕੇ ਕਦੇ ਵੀ ਸੁਖੀ ਨਹੀਂ ਰਹਿ ਸਕਦੇ ਇਹ ਸੰਸਾਰ ਇੱਕ ਸ਼ੀਸ਼ਾ ਹੈ ਤੁਸੀਂ ਜਿਹੋ ਜਿਹਾ ਚਿਹਰਾ ਇੱਥੇ ਦਿਖਾਓਗੇ ਉਹੋ ਜਿਹਾ ਹੀ ਤੁਹਾਡੇ ਸਾਹਮਣੇ ਆਵੇਗਾ ਸੋ ਜੇਕਰ ਤੁਸੀਂ ਚੰਗਾ ਕਰ ਰਹੇ ਹੋ ਪਰ ਤੁਹਾਨੂੰ ਫਲ ਨਹੀਂ ਮਿਲ ਰਿਹਾ ਤਾਂ ਉਮੀਦ ਨਾ ਛੱਡੋ ਉਸ ਰੱਬ ਉੱਪਰ ਭਰੋਸਾ ਰੱਖ ਕੇ ਕਰਮ ਕਰਦੇ ਜਾਓ ਇਹ ਆਪਣਾ ਅਸਰ ਦਿਖਾ ਕੇ ਹੀ ਰਹਿੰਦੇ ਨੇ ਸੋ ਮੈਨੂੰ ਉਮੀਦ ਹੈ ਕਿ ਇਹ ਕਹਾਣੀ ਤੁਹਾਨੂੰ ਹਮੇਸ਼ਾ ਯਾਦ ਰਹੇਗੀ